ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਾਈ ਬਾਸਮਤੀ ਮੰਡੀਆਂ ਦੇ ਰੇਟ ਲੈ ਕੇ। ਆਪਾਂ ਸਭ ਜਾਣਦੇ ਹਾਂ ਬਾਈ, ਜਿਵੇਂ ਜੂਨ ਮਹੀਨਾ ਦਾ ਅੱਧ ਲੰਘਦਾ, ਉਸ ਤੋਂ ਬਾਅਦ ਬਾਸਮਤੀ ਦੀ ਆਵਕ ਸ਼ੁਰੂ ਹੋ ਜਾਂਦੀ ਹੈ, ਕਿਉਂਕਿ 1509 ਯੂਪੀ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਲੱਗਦੀ ਹੈ, ਜਿੱਥੇ ਤਿੰਨ ਫਸਲਾਂ ਹੁੰਦੀਆਂ। ਇਸ ਦੇ ਵਿੱਚ 1509 ਹੋਈ, 126 ਹੋਈ, ਨੂਰੀ ਹੋਈ, ਇਹ ਤਿੰਨ ਚਾਰ ਕਿਸਮਾਂ ਲੱਗਦੀਆਂ ਤੇ ਜਿਨ੍ਹਾਂ ਦੀ ਹੁਣ ਕਟਾਈ ਹੋ ਚੁੱਕੀ ਹੈ ਤੇ ਆਵਕ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਕਰਕੇ ਬਾਸਮਤੀ ਮੰਡੀਆਂ ਚਾਲੂ ਨੇ। ਤੇ ਆਪਾਂ ਗੱਲ ਕਰਾਂਗੇ ਅੱਜ ਕੀ ਇਹਨਾਂ ਦੇ ਰੇਟ ਰਹਿ ਰਹੇ ਹੈ, ਕੀ ਮੀਡੀਅਮ ਕੁਆਲਿਟੀ ਦਾ ਰੇਟ ਹੈ, ਕੀ ਬੈਸਟ ਕੁਆਲਿਟੀ ਰੇਟ ਹੈ, ਸਾਰਿਆਂ ਦੀ ਗੱਲ ਕਰਾਂਗੇ। ਤੇ ਹੁਣ ਆਪਾਂ ਸ਼ੁਰੂਆਤ ਕਰਦੇ ਹਾਂ ਬਾਸਮਤੀ ਮੰਡੀਆਂ ਦੇ ਰੇਟ ਤੋਂ, ਜਿਸ ਦੇ ਵਿੱਚ ਡਬਾਈ ਮੰਡੀ ਦੇ ਵਿੱਚ ਲੱਗਿਆ ਜੀ 2800 ਤੇ 80 ਰੁਪਏ, ਬੁਲੰਦਸ਼ਹਿਰ ਮੰਡੀ 3000 ਤੇ 1 ਰੁਪਏ, ਗਣਗੋਹ ਮੰਡੀ 2975 ਰੁਪਏ, ਕਰਨਾਲ ਮੰਡੀ 2825 ਰੁਪਏ, ਨਰੇਲਾ ਮੰਡੀ 2760 ਰੁਪਏ, ਜਹਾਂਗੀਰਾਬਾਦ ਮੰਡੀ 2800 ਤੇ 51 ਰੁਪਏ ਤੋਂ ਲੈ ਕੇ 2900 ਤੇ 86 ਰੁਪਈਆਂ ਤੱਕ ਰਿਹਾ। ਕੁੱਲ ਮਿਲਾ ਕੇ ਹਾਲ ਦੀ ਘੜੀ ਜਿਹੜੀ ਆਵਕ ਹੈ ਬਾਈ, ਉਹ 1000 1200 ਬੋਰੀ ਦੀ ਹੈ। ਜੇ ਹੁਣ ਗੱਲ ਕਰੀਏ ਆਪਾਂ ਗੁਰਮਤੇਸ਼ਵਰ ਮੰਡੀ ਦੀ, ਇੱਥੇ ਲੱਗਿਆ 2900 ਤੇ 1 ਰੁਪਏ। ਫਿਰ ਜੇ ਗੱਲ ਕਰੀਏ ਗਰਦਪੁਰ ਮੰਡੀ ਦੀ, ਗਰਦਪੁਰ ਮੰਡੀ ਦਾ ਜਿਹੜਾ ਅੱਜ ਦਾ ਰੇਟ ਰਿਹਾ ਉਹ 2800 ਰੁਪਏ ਰਿਹਾ। ਜੇ ਆਪਾਂ ਦੂਜੀਆਂ ਕਿਸਮਾਂ ਦੀ ਗੱਲ ਕਰੀਏ, ਨੂਰੀ ਦਾ ਰੇਟ 2280 ਰੁਪਏ ਚੱਲ ਰਿਹਾ ਤੇ PR 126 ਦਾ ਰੇਟ 1900 ਤੇ 70 ਰੁਪਏ ਚੱਲ ਰਿਹਾ ਹੈ। ਤੇ ਸੁਪਰ ਦੀ ਗੱਲ ਕਰੀਏ, ਸੁਪਰ ਦਾ ਰੇਟ ਹੈਗਾ 2700 ਤੇ 51 ਰੁਪਏ। ਪਿਛਲੇ ਸਾਲ ਵਾਲੀ 17 18 ਦਾ ਰੇਟ ਜਿਹੜਾ ਚੱਲ ਰਿਹਾ ਬਾਈ, ਉਹ 3300 ਤੇ 70 ਰੁਪਏ ਚੱਲ ਰਿਹਾ। ਇਹ ਸੱਜਣੋ ਓਵਰਆਲ ਮਾਰਕੀਟ ਦੇ ਵਿੱਚ ਜਿਹੜੀ ਆਵਕ ਹੋਈ ਹੈ ਉਹਦਾ ਰੇਟ ਹੈ, ਇਹ ਸ਼ਨੀਵਾਰ ਦੇ ਰੇਟ ਨੇ ਜੀ। ਹੁਣ ਜੇ ਗੱਲ ਕਰੀਏ ਆਪਾਂ ਮਾਰਕੀਟ ਦੀ ਸਟੇਬਿਲਿਟੀ ਦੀ, ਮਾਰਕੀਟ ਕਿੱਥੇ ਖੜੀ ਹੈ? ਮਾਰਕੀਟ ਦਾ ਸੱਜਣੋ ਹਾਲ ਇਹ ਹੈ ਵੀ ਜਿਹੜੀ 1509 ਹੈ, ਬੈਸਟ ਕੁਆਲਿਟੀ ਹੈ, ਉਹ 3000 ਤੋਂ ਲੈ ਕੇ 3100 ਰੁਪਿਆ ਵੀ ਵਿਕ ਰਹੀ ਹੈ, 31, 3150 ਤੱਕ ਪਹੁੰਚ ਚੁੱਕੀ ਆ ਉਹ। ਪਰ ਜੇ ਗੱਲ ਕਰੀਏ ਆਪਾਂ ਮੀਡੀਅਮ ਕੁਆਲਿਟੀ, ਜਿਹੜਾ ਲੋ ਮੀਡੀਅਮ ਕੁਆਲਿਟੀ ਦੇ ਵਿੱਚ ਰੇਟ ਆ ਰਿਹਾ ਹੈ, ਉਹ ਹੈਗਾ ਜੀ 2700 ਤੋਂ ਲੈ ਕੇ 2900 ਤੇ 20 ਰੁਪਈਆਂ ਤੱਕ ਸੇਲ ਹੋ ਰਿਹਾ ਹੈ। ਤੇ ਜੇ 17 18 ਦੀ ਗੱਲ ਕਰੀਏ, 17 18 ਦਾ ਜਿਹੜਾ ਰੇਟ ਹੈ ਉਹ 32.5 3300 ਤੋਂ ਲੈ ਕੇ 34 3500 ਤੱਕ ਵਿਕ ਰਿਹਾ ਹੈ। 11 21 ਦਾ ਜਿਹੜਾ ਰੇਟ ਹੈ, 11 21 ਦਾ ਰੇਟ ਹੈਗਾ ਜੀ 3400 ਤੋਂ ਲੈ ਕੇ 3700 ਤੇ 78 ਰੁਪਈਆਂ ਤੱਕ 11 21 ਪਿਛਲੇ ਸਾਲ ਵਾਲੀ ਸੇਲ ਹੋ ਰਹੀ ਹੈ, ਜੋ ਕਿ ਮੀਡੀਅਮ ਕੁਆਲਿਟੀ ਮਾਲ ਵੀ ਹੈ ਤੇ ਐਚ ਕੁਆਲਿਟੀ ਮਾਲ ਵੀ ਹੈ। ਸੋ ਬਈ ਇੰਨੀ ਕੁ ਆਵਕ ਸੀਗੀ ਤੇ ਇੰਨੇ ਕੁ ਰੇਟ ਸੀ। ਜੇ ਆਪਣੀ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸ਼ੇਅਰ ਕਰ ਲਿਓ ਤੇ ਸਬਸਕ੍ਰਾਈਬ ਕਰ ਲਿਓ। ਸਾਰਾ ਸੀਜ਼ਨ ਰੇਟ ਮਿਲਣਗੇ, ਇੱਕ ਇੱਕ ਮੰਡੀ ਦੇ ਰੇਟ ਮਿਲਣਗੇ ਤੇ ਓਵਰਆਲ ਰੇਟ ਮਿਲਣਗੇ। ਜੋ ਸਾਡਾ ਦੱਸਿਆ ਹੋਊਗਾ ਰੇਟ, ਉਹਦੇ ਵਿੱਚੋਂ ਕੋਈ 150 ਦਾ ਵੱਟਾ ਹੋ ਸਕਦਾ ਹੈ, ਪਰ ਜ਼ਿਆਦਾ ਵੱਟਾ ਨਹੀਂ ਹੋਊਗਾ। ਜਿਹੜੀ ਮਰਜ਼ੀ ਮੰਡੀ 'ਚ ਜਾ ਕੇ ਤੁਸੀਂ ਚੈੱਕ ਕਰ ਸਕਦੇ ਆ। ਧੰਨਵਾਦ ਜੀ।